ਜਾ ਕੇ ਚਾਹ ਨਹੀਂ ਉਹ ਪੀਤੀ ਮੁੰਡੇ ਨੇ, ਤੇ ਉਸੇ ਵੇਲੇ ਹੁਣ ਭੱਜੋ ਦੌੜੀ ਪੈ ਗਈ ਕਿ ਨਹੀਂ ਗਈ? ਜੇ ਆ ਮਨਜੀਤ ਘਰ ਹੁੰਦਾ ਤੇ ਕੀ ਲੋੜ ਹੀ ਨਿਆਣੇ ਨੂੰ ਫੋਨ ਲਾਉਣ ਦੀ, ਗਿਆ ਸੀ ਤੇ ਆਪੇ ਮਿਲ ਗਿਲ ਕੇ ਆ ਜਾਂਦੇ, ਨਾਲੇ ਕੁੜੀ ਨਿਆਣੀ। ਵਾਹਿਗੁਰੂ ਵਾਹਿਗੁਰੂ। ਉੱਠੋ ਉੱਠੋ ਉੱਠੋ, ਕੀ ਗੱਲ ਵਾ? ਹੈਂ, ਕੀ ਗੱਲ ਵਾ?
ਡੈਡੀ ਜੀ,
ਚਲੋ ਪਾਣੀ ਪੀ ਲਓ, ਆ ਲਓ ਪਾਣੀ।
ਡੈਡੀ ਜੀ ਠੀਕ ਜੇ ਤੁਸੀਂ?
ਗੱਡੀ ਮੇਰੀ, ਗੱਡੀ ਗੱਡੀ ਆ ਤੋੜਤੀ ਆ, ਤੋੜਤੀ ਗੱਡੀ ਮੇਰੀ।
ਗੱਡੀ ਦਾ ਚੇਤਾ ਰਹਿ ਗਿਆ, ਗੱਡੀ ਕਿਹੜੀ ਆ?
ਗੱਡੀ ਤੋੜਤੀ ਆ ਮੇਰੀ, ਗੱਡੀ ਨਹੀਂ ਗਈ।
ਮੇਰੀ ਗੱਲ ਸੁਣੋ, ਐਦਾਂ ਦੇ ਕੰਮ ਨਾ ਕਰੋ। ਵਾਹਿਗੁਰੂ ਆਖੋ, ਹੱਥ ਜੋੜ ਕੇ ਆਖੋ ਵਾਹਿਗੁਰੂ ਵਾਹਿਗੁਰੂ ਆਖੋ।
ਗੱਡੀ ਮੇਰੀ ਤੋੜਤੀ, ਮੈਂ ਨਹੀਂ ਦੇਣੀ ਗੱਡੀ ਮੁੜ ਕੇ, ਮੈਂ ਨਹੀਂ ਗੱਡੀ ਦੇਣੀ,
ਚੱਲ ਲੰਮੇ ਪੈ ਜਾਓ, ਬਹਿ ਜਾਓ,
ਗੱਡੀ ਨਹੀਂ ਦੇਣੀ, ਮੈਂ ਨਹੀਂ ਦੇਣੀ ਗੱਡੀ।
ਅੱਖਾਂ ਖੋਲੋ, ਕੀ ਹੋਇਆ ਸੀ? ਅੱਗੇ ਉੱਠਣ ਨਹੀਂ ਡਏ।
ਗੱਡੀ ਚਲਾਉਣ ਦੇ, ਗੱਡੀ ਤੂੰ ਚਲਾਉਣੀ, ਤੈਨੂੰ ਚਲਾਉਣੀ ਆਉਂਦੀ? ਤੇਰੀ ਗੱਡੀ ਕਿੱਥੇ ਤੇਰੀ? ਆਵੇ ਗੱਡੀ।
ਚੱਲ ਕਰੋ, ਸਿਆਣਿਆਂ ਦੀਆਂ ਖੇਡਾਂ ਤੋੜ ਤੋੜ ਸੁੱਟੀ ਜਾਂਦੇ, ਕੀ ਆ ਹੋ ਗਿਆ ਤੁਹਾਨੂੰ? ਉਹ ਗੱਲ ਨਿਆਣਿਆਂ ਵਾਲੀ, ਐਦਾਂ ਨਾ ਕਰਿਆ ਕਰੋ। ਕੀ ਦਵਾਈ ਦਾ ਤੇ ਕੋਈ ਅਸਰ ਹੀ ਨਹੀਂ ਮੈਨੂੰ ਲੱਗਣ ਡਿਆ ਹੋਇਆ ਜਿੱਦਾਂ।
ਤੁਸੀਂ ਤੇ ਮੇਰੇ ਦੁਆਲੇ ਹੀ ਹੋ ਗਏ, ਮੇਰੇ ਤੋਂ ਡੈਡੀ ਚੰਗੇ ਭਲੇ ਆ।
ਜੰਜ ਆ ਗਈ, ਜੰਜ ਆ ਗਈ, ਜੰਜ ਆ ਗਈ, ਜੰਜ ਆ ਗਈ, ਜੰਜ ਆ ਗਈ।
ਹਾਏ ਹਾਏ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਓ ਪੈਸੇ ਛੁੱਟਤੇ, ਪੈਸੇ ਛੁੱਟਤੇ ਸਾਰੇ, ਸਾਰੇ ਮੁਕਾ
ਆਵੇ ਤੁਹਾਡੇ ਗਾੜੀ ਹੱਥ ਜੋੜੇ, ਨਾ ਏਦਾਂ ਕਰੋ, ਨਾ ਦੁਖੀ ਕਰੋ ਸਾਨੂੰ।
ਸਾਰੇ, ਸਾਰੇ ਛੁੱਟ ਦੇਣੇ ਮੰਮੀ, ਛੁੱਟ ਦੇਣੇ ਸਾਰੇ। ਤੂੰ ਵੀ ਸਾਰੇ ਮੁਕਾ ਦੇ ਆਪਣੇ, ਛੁੱਟ ਦੇ ਸਾਰੇ, ਛੁੱਟਣੇ ਪੈਸੇ।
ਮੰਮੀ ਉਹਦਾ ਡੈਡੀ ਦੇ ਵੀ ਨੀ ਪਖੰਡ ਮੁੱਕਦੇ ਤੇ ਮੁੱਕਦੇ ਤੁਹਾਡੇ ਵੀ ਨਹੀਂ ਆ।
ਠੀਕ ਆ, ਏਸੀ ਦਾ ਰਿਮੋਟ ਵਾ,
ਮੇਰਾ ਵਾ, ਮੈਂ ਰੱਖਿਆ ਸੀ।
ਏਸੀ ਦਾ ਰਿਮੋਟ। ਲੰਮੇ ਪੈ ਜਾਓ, ਬਹਿ ਜਾਓ, ਪੋ ਲੰਮੇ। ਮਨਜੋਤ ਆਉਣ ਡਿਆ ਵਾ, ਪੈ ਜਾਓ ਲੰਮੇ। ਚੱਲ ਕਰ ਲਾ ਜੋ ਹੁੰਦਾ ਕਰ ਲਾ, ਕਰ ਲਾ, ਤਗੜਾ ਹੋ ਜਾ ਤੂੰ ਵੀ, ਆਪਣਾ ਰਾਂਝਾ ਰਾਜੀ ਕਰ ਲਾ।
ਹਾਂ।
ਭਾਜੀ ਦੇ ਵੀ ਵਿੱਚੇ ਹੀ ਕੱਪੜੇ ਪਏ, ਸਾਰੇ ਹੀ ਜੋੜਨ ਵਾਲੇ ਆ। ਕਿਤੇ ਕਿੰਨਾ ਕੰਮ ਪੈ ਜਾਂਦਾ ਈ ਉਹ। ਮਸਾਂ ਹੀ ਹੁੰਦਾ ਕਿਤੇ ਕੰਮ ਵੀ, ਮਾਤਾ ਵੀ ਨਹੀਂ ਹੁਣ ਨਾਲ ਕਰਾਉਂਦੀ ਕਿਤੇ। ਹੁਣ ਉਹ ਬਾਪੂ ਦੇ ਦੁਆਲੇ ਫੁੰਮਣੀਆਂ ਪਾਉਂਦੀ ਰਹਿੰਦੀ ਬਸ, ਉਹਦਾ ਹੀ ਧਿਆਨ ਰੱਖਦੀ ਰਹਿੰਦੀ ਆ। ਸਾਬੀ ਵੀ ਉਹ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਈ ਓ। ਚੱਲ ਬੰਦਾ ਥੋੜਾ ਬਹੁਤਾ ਨਾਲ ਹੱਥ ਹੀ ਵਟਾ ਦਿੰਦਾ, ਪਰ ਇੱਕ ਗੱਲੋਂ ਚੰਗਾ ਨਿਕਲਿਆ, ਇੱਥੇ ਵੀ ਮੇਰੇ ਦੁਆਲੇ ਹੀ ਹੁੰਦਾ, ਜਾਨ ਹੀ ਖਾਂਦਾ। ਮੈਂ ਕੱਲ ਬਾਹਰੋਂ ਆਇਆ ਤੇ ਅੱਜ ਮੈਨੂੰ ਆਏ ਤੂੰ ਬਕਵਾਸ ਕਰਦੀ, ਤੇਰੇ ਚਪੇੜਾਂ ਮਾਰਨੀਆਂ, ਫਲਾਣ ਢੀਂਗ ਜੇ ਉਹ ਬੋਲਣ ਵੀ ਲੱਗ ਪਿਆ। ਜੇ ਹੋਰ ਇੱਥੇ ਰਹਿ ਪਿਆ ਫੇਰ ਪਤਾ ਨਹੀਂ ਇਹਨੇ ਕੀ ਚੰਦ ਚਾੜਨੀ ਆ। ਆਏ ਕਿੰਨਾ ਹੀ ਆ ਖਪਾ ਖਾਨਾ ਜਿਹਾ ਹੋ ਜਾਂਦਾ ਨਿੱਕੇ ਨਿੱਕੇ ਕੱਪੜੇ ਜੋੜਨ ਦਾ ਵੀ। ਤੇ ਸਾਬੀ ਆਉਂਦਾ ਸਵੇਰੇ ਜਾ ਕੇ ਨਾ ਬਾਜ਼ਾਰ, ਨਿੱਕੀ ਜਿਹੀ ਬਾਲਟੀ ਲਿਆਉਂਦੀ ਆ, ਬੰਦਾ ਸਿੱਧੇ ਵਿੱਚ ਇਦਾਂ ਹੀ ਰੱਖ ਦੇ, ਪਾਉਣੇ ਤੇ ਹੁੰਦੇ ਹੀ ਆ ਰੋਜ਼। ਕੱਪੜਿਆਂ ਜਿਹੇ ਵਾਲੀ ਲਿਆਉਂਦੀ ਆ ਜਾਂ ਕੋਈ ਟੋਕਰੀ ਜਿਹੀ ਲਿਆਉਂਦੀ ਛੋਟੀ। ਇਹਨਾਂ ਦਾ ਖਲਾਰਾ ਤਾਂ ਸਾਂਭਿਆ ਜਾਇਆ ਕਰੂਗਾ ਨਾ। ਆਹ ਵੀ ਕੰਮ ਮੇਰੇ ਹਿੱਸੇ ਆ ਗਿਆ। ਉਹਦੀ ਜਨਾਨੀ ਹੁੰਦੀ ਸੀ ਵਾਹਵਾ, ਉਹ ਆਪਣੇ ਘਰ ਵਾਲੇ ਦੇ ਕੱਪੜੇ ਕੀ ਸਾਰਿਆਂ ਦੇ ਉਹੀ ਜੋੜਦੀ ਹੁੰਦੀ ਸੀ, ਥਾਂ ਥਾਈਂ ਰੱਖਦੀ ਹੁੰਦੀ ਸੀ। ਉਹਦਾ ਕੰਮ ਵੀ ਹੁਣ ਮੇਰੇ ਹੱਡਾਂ ਚੋਂ ਨਿਕਲਦਾ ਹੀ ਆ। ਮੈਂ ਉੱਤੋਂ ਉੱਤੋਂ ਕਰਕੇ ਗਾਂਹ ਜਾਂਦੀ ਹੁੰਦੀ ਸੀ ਕੋਠੇ ਤੇ, ਨਾ ਮੈਨੂੰ ਕੋਈ ਟੈਨਸ਼ਨ ਸੀ। ਹੁਣ ਜਿੱਥੇ ਕੋਈ ਗਲਾਸ ਪਿਆ ਉੱਥੇ ਹੀ ਪਿਆ ਹੋਣਾ, ਪਤਾ ਆਪ ਨੂੰ ਹੀ ਚੁੱਕਣਾ ਪੈਣਾ ਹੁਣ ਵੀ।
ਲੱਗਦਾ ਠੀਕ ਆ ਥੋੜੇ ਬਹੁਤੇ ਹੁਣ ਨਾ, ਜਿੱਦਾਂ ਫਰਕ ਪਿਆ ਲੱਗਦਾ ਵਾ ਹਨਾ। ਮੈਂ ਜਦੋਂ ਸਾਡਾ ਵਿਆਹ ਹੋਇਆ ਸੀ, ਜਦੋਂ ਰੀਬਨ ਕੱਟਿਆ ਤੇ ਤੁਸੀਂ ਕਿੰਨੀਆਂ ਗੱਲਾਂ ਕੀਤੀਆਂ ਉੱਥੇ ਕੁੜੀਆਂ ਨੂੰ, ਤੇ ਮੁੜ ਕੇ ਲੈ ਤੇ ਸ਼ਾਮਾਂ ਨੂੰ ਜਦੋਂ ਮੁੜ ਕੇ ਡੋਲੀ ਤੁਰਨ ਲੱਗੀ ਤੇ ਕਹਿੰਦੇ, ਉਹ ਕਹਿੰਦੀ ਸੰਦ ਸੁਣਾ ਸੰਦ, ਮੁੜ ਕੇ ਤੁਸੀਂ ਸੰਦ ਵੀ ਨਾ ਸੁਣਾਇਆ ਉਹਨਾਂ ਨੂੰ ਕੋਈ।
ਮੇਰੇ ਵਿਆਹ ਤੇ ਜਾਣਾ ਤੂੰ?
ਤੁਹਾਡੇ ਵਿਆਹ ਦੀ ਗੱਲ ਕਰਦੀ ਆ ਵੀ ਉਹ ਆਂਦੀਆਂ ਸੰਦ ਸੁਣਾ ਤੇ ਛੰਦ ਹੁੰਦਾ ਕਿ ਸੰਦ ਹੁੰਦਾ, ਮੈਨੂੰ ਤੇ ਇਹ ਵੀ ਨਹੀਂ ਚੇਤਾ ਹੁਣ ਵੀ ਸੰਦ ਸੁਣਾਇਆ ਨਾ ਤੁਸੀਂ ਕੋਈ ਵੀ।
ਤੂੰ ਜਾਣਾ ਵਾ? ਤੂੰ ਲੀੜੇ ਨਵੇਂ ਸਵਾਲਾ, ਮੇਰੇ ਵਿਆਹ ਤੇ ਜਾਣਾ ਤੇ।
ਕਿਹੜੇ ਵਿਆਹ ਤੇ?
ਮੇਰੇ ਤੇ।
ਹਾਏ ਹਾਏ, ਸ਼ੀਸ਼ਾ ਲੈ ਕੇ ਮੂੰਹ ਵੇਖੋ ਪਹਿਲੋਂ ਆਪਣਾ, ਕਿਹੜਾ ਕਿਹੜਾ ਦਾੜਾ, ਕਦੋਂ ਦਾ ਵਿਆਹ ਹੋਇਆ, ਹੁਣ ਤੇ ਬੁੱਢੇ ਹੋ ਗਏ ਆ, ਕਿਹਦੇ ਵਿਆਹ ਦੀਆਂ ਗੱਲਾਂ ਕਰਦੇ ਆ? ਹੈਂ,
ਤੂੰ ਜਾਣਾ ਵਾ ਵਿਆਹ ਤੇ ਮੇਰੇ ਤੇ?
ਕਿਹਦਾ ਵਿਆਹ, ਕਿਹਦੀਆਂ ਗੱਲਾਂ? ਜਾਓ ਲੰਮੇ ਪੈ ਜਾਓ, ਘੜੀ ਰੈਸਟ ਕਰ ਲਓ।
ਜਾਂ ਤੂੰ ਏਦਾਂ ਕਰ, ਤੂੰ ਉਹ ਲੀੜੇ ਨਵੇਂ ਸਵਾਲਾ, ਮੈਂ ਸੌਣਾ ਘੜੀ ਕੁ, ਫਿਰ ਜਾਂਦੇ ਵਿਆਹੁਣ ਵਿਆਹ ਤੇ।
ਚੰਗਾ।
ਜਾਣਾ ਨਾ?
ਜਾਵਾਂਗੇ।
ਜਾਣਾ ਤੂੰ ਜਾਣਾ, ਮੈਂ ਖੜਨਾ ਤੈਨੂੰ।
ਆਹੋ ਜਾਵਾਂਗੇ ਜਾਵਾਂਗੇ।
ਆਹੋ ਮੈਂ ਖੜੂੰਗਾ ਨਾਲ।
ਕੀ ਕਰਮਾਂ ਨੂੰ ਹੋ ਗਿਆ ਸਾਡਿਆਂ ਨੂੰ, ਸਾਰੇ ਟੱਬਰ ਦੀ ਟੈਨਸ਼ਨ ਇਹਨਾਂ ਨੂੰ ਹੀ, ਸਾਰਾ ਟੱਬਰ ਵਲੇਟ ਕੇ ਰੱਖਿਆ ਸੀ, ਕੋਈ ਪੁੱਛੇ ਤੋਂ ਬਗੈਰ ਐ ਨਹੀਂ ਹੁੰਦਾ। ਕੀ ਕਰਮਾਂ ਦੇ ਵਿੱਚ ਫਰਕ ਪੈ ਗਿਆ ਵਾ, ਕਦੋਂ ਠੀਕ ਹੋਣਗੇ ਅਜੇ? ਐਵੇਂ ਆਂਦੇ ਵੀ ਜਿੰਨਾ ਜ਼ਿਆਦਾ ਬੋਝ ਚੁੱਕੀ ਜਾਓ ਓਨੀ ਜ਼ਿਆਦਾ ਫਿਕਰ ਚਿੰਤਾ ਵੱਧਦੀ ਜਾਂਦੀ ਆ। ਅੱਜ ਕੱਲ੍ਹ ਤਾਂ ਸਮਾਂ ਹੀ ਇਦਾਂ ਦਾ ਆ ਗਿਆ ਵਾ ਵੀ ਆ ਡਿਪਰੈਸ਼ਨ ਵਿੱਚ ਜਾਣ ਨੂੰ ਤਾਂ ਕੋਈ ਚਿਰ ਹੀ ਨਹੀਂ ਲੱਗਦਾ। ਜਿੰਨਾ ਆਪਾਂ ਸੋਚੀ ਜਾਵਾਂਗੇ ਸੋਚੀ ਜਾਵਾਂਗੇ, ਓਨਾ ਹੀ ਸਾਡਾ ਦਿਮਾਗ ਘੁੰਮਦਾ ਜਾਣਾ ਵਾ। ਮੈਂ ਕੀ ਗੱਲ ਕਰਨ ਡਈ ਆ, ਉਹ ਕਿਹੜੇ ਵਿਆਹ ਦੀਆਂ ਗਾੜੀ ਗੱਲਾਂ ਛੋਹ ਕੇ ਬਹਿ ਗਿਆ ਵਾ। ਮਨਜੋਤ ਹਲੇ ਤੱਕ ਆਇਆ ਨੀਗਾ। ਮੈਂ ਕਿਤੇ ਸਵੇਰ ਦਾ ਨਹਾਤਾ ਨਹੀਂ, ਮੈਨੂੰ ਇੰਨੀ ਗਰਮੀ ਲੱਗਣ ਡਈ ਆ, ਕਿੱਦਾਂ ਗੁੰਮ ਜਿਹਾ ਹੋਇਆ ਬਾਹਰ, ਮੀਂਹ ਪੈ ਕੇ ਜਦੋਂ ਹਟਦਾ ਤੇ ਕਿੱਦਾਂ ਹੁਮਸ ਜਿਹਾ ਲੱਗ ਜਾਂਦਾ ਵਾ। ਹੁਣ ਤੇ ਘੜੀ ਲੰਮੇ ਪਏ ਆ, ਸੁੱਖ ਨੂੰ ਨਾ ਆਖਾਂ ਜਰਾ ਕਿ ਇੱਥੇ ਆ ਜਾ ਤੇ ਮੈਂ ਨਹਾ ਲਾਂ, ਚੱਲ ਉਦੋਂ ਨੂੰ ਮਨਜੋਤ ਆ ਜਾਊਗਾ। ਆ ਨਿੱਕੇ ਮੁੰਡੇ ਦਾ ਕੀ ਆਸਰਾ ਹੋਇਆ ਹੈ, ਬਾਹਰੋਂ ਆਉਣਾ ਹੈ, ਆਉਣ ਲੱਗੇ ਸਰਪ੍ਰਾਈਜ਼ ਦੇਣ ਲੱਗਾ। ਆ ਸਵਾਹ ਸਰਪ੍ਰਾਈਜ਼ ਵਾ ਇਹੋ ਜਿਹੇ ਨਿਆਣਿਆਂ ਦਾ। ਆਉਂਦਾ ਮੈਂ ਕੀ ਹੋ ਗਿਆ, ਕੀ ਹੋ ਗਿਆ ਡੈਡੀ ਨੂੰ ਕੀ ਹੋ ਗਿਆ? ਆਇਆ ਹੁਣ ਤੇ ਤੈਨੂੰ ਮਾਸਾ ਫਿਕਰ ਵੀ ਨਹੀਂ, ਕਦੋਂ ਆਉਂਦਾ ਤੂੰ ਦੋਸਤਾਂ ਨੂੰ ਮਿਲਣ ਗਿਆ ਵਾ, ਘਰ ਦਾ ਮਾਸਾ ਨਹੀਂ ਪਤਾ ਤੈਨੂੰ ਕੋਈ। ਚੱਲ ਅੱਛਾ ਸੁੱਖ ਨੂੰ ਪੁੱਛਦੀ ਨਾਲੇ ਵੀ ਕਦੋਂ ਕੁ ਨੂੰ ਆਉਣਾ ਉਹਨੇ, ਤਾਂ ਨਾਲੇ ਆ ਇੱਥੇ ਡੈਡੀ ਆਪਣੇ ਲਾਗੇ ਬਹੋ।
ਆ ਇੰਨੀ ਕਿਤੇ ਜੁੜ ਗਈ ਤੇ ਉਹ ਵੀ ਮੈਂ ਫੜਾ। ਹਾਏ ਹਾਏ ਹਾਏ, ਕੀ ਬਣ ਗਈ ਸੂਰਤ ਕਿਤੇ। ਟੈਨਸ਼ਨਾਂ ਜੀਆਂ ਵਿੱਚ ਆਪਣੇ ਵੱਲ ਤੇ ਕਿਤੇ ਧਿਆਨ ਹੀ ਨਹੀਂ ਦਿੱਤਾ ਜਾਂਦਾ ਤੇ ਕਿੱਥੇ ਆਪਣੇ ਵੱਲ ਵੇਖਣਾ, ਨਹਾਉਣਾ ਧੋਣਾ ਐ, ਆਪਣਾ ਧਿਆਨ ਰੱਖਣਾ। ਹਾਂ, ਜਦੋਂ ਸਿਆਣੇ ਹੋ ਜਾਈਏ ਤੇ ਟੈਨਸ਼ਨਾਂ ਹੀ ਮਾਰ ਦਿੰਦੀਆਂ। ਬੰਦਾ ਤੇ ਨਿਆਣਾ ਹੀ ਸਹੀ ਆ, ਨਾ ਕੋਈ ਟੈਨਸ਼ਨ, ਨਾ ਕੋਈ ਫਿਕਰ ਤੇ ਨਾ ਕੋਈ ਫਾਕਾ। ਮਾਂ ਪਿਓ ਹੀ ਵਾਧੂ ਧਿਆਨ ਰੱਖ ਲੈਂਦਾ ਵਾ। ਇਦਾਂ ਦੀ ਮੈਂ ਹੈਗੀ ਸੀ ਜਿੱਦਾਂ ਦੀ ਹੋ ਗਈ ਆ ਮੈਂ। ਕੰਮ ਹੀ ਨਹੀਂ ਮੁੱਕਦੇ, ਉਹ ਕਰ ਲਾ ਜੇ ਕਰ ਲਾ, ਬਸ ਜੋ ਬਣਿਆ ਰੁੱਖੀ ਮਿੱਸੀ, ਕੋਈ ਵੀ ਟਾਈਮ ਹੀ ਨਹੀਂ ਹੈਗਾ ਸਾਡਾ ਖਾਣ ਪੀਣ ਦਾ ਵੀ। ਕੀ ਤੋਂ ਕੀ ਬਣ ਜਾਂਦੀ ਬੰਦੇ ਦੀ ਜ਼ਿੰਦਗੀ।
ਸੁੱਖ ਕਿੱਥੇ ਗੱਲਾਂ ਕਰੀ ਜਾਣ ਡਈ ਇਕੱਲੀ?
ਹਾਂਜੀ, ਕਰਨ ਤੇ ਮੰਮੀ ਮੈਂ ਹੁਣ ਕਿੰਨਾ ਕਰਨੀ ਆ, ਸ਼ੀਸ਼ੇ 'ਚ ਹੀ ਆਪਣਾ ਆਪ ਵੇਖ ਕੇ ਤੇ ਲੱਗੀ ਆ ਮੈਂ, ਹੋਰ ਕੀ ਗੱਲ ਕਰਨੀ ਆ ਮੰਮੀ।
ਹੂੰ
ਬਸ ਸਾਨੂੰ ਤੇ ਇੱਕ ਹੀ ਕੰਮ ਰਹਿ ਗਿਆ ਈ, ਕੱਪੜੇ ਨਵੇਂ ਲੈ ਆਓ, ਸਵਾ ਲਓ ਉਹਨਾਂ ਨੂੰ, ਪਾ ਲਓ, ਧੋ ਲਓ ਉਹਨਾਂ ਨੂੰ, ਜੋੜ ਜੋੜ ਰੱਖ ਲਓ, ਪ੍ਰੈਸ ਕਰ ਲਓ। ਸਾਰਾ ਦਿਨ ਤੇ ਮੰਮੀ ਇਹੀ ਕੰਮ ਨਹੀਂ ਮੁੱਕਦੇ ਬੰਦੇ ਦੇ।
ਜੇ ਇੱਕ ਦੋ ਵਾਰੀ ਪਾਈਦਾ ਰੰਗ ਲੱਥ ਜਾਂਦਾ ਵਾ, ਮੁੜ ਕੇ ਨਵਾਂ ਲੈ ਆਈਦਾ। ਪਹਿਲਾਂ ਕੱਪੜਿਆਂ ਦੇ ਮੰਮੀ ਰੰਗ ਲੱਥੇ ਸਾਨੂੰ ਦਿਖ ਜਾਂਦੇ ਹੀ, ਜਿਹੜੇ ਸਾਡੇ ਅੰਦਰ ਬਿਮਾਰੀਆਂ ਚੱਲਣ ਡੀਆਂ ਉਹ ਨਹੀਂ ਸਾਨੂੰ ਦਿਖਦੀਆਂ।
ਇਹੋ ਤੇ ਗੱਲ ਵਾ। ਹੁਣ ਤੇਰਾ ਡੈਡੀ ਆ, ਹੁਣ ਪਤਾ ਲੱਗਣਾ ਹੀ ਕੋਈ ਵੀ ਉਹਨੂੰ ਕੋਈ ਬਿਮਾਰੀ ਆ ਕਿ ਜਾਂ ਕੀ ਆ ਤੇ ਕੀ ਨਹੀਂ। ਦੁੱਖ ਹੋਣ ਲੱਗਿਆ ਕੋਈ ਪਤਾ ਨਹੀਂ ਲੱਗਦਾ। ਵੇਲਾ ਇੰਨੀਆਂ ਟੈਨਸ਼ਨਾਂ ਲੈ ਲੈ, ਸੋਚਾਂ ਸੋਚ ਸੋਚ ਕੇ ਕੀ ਉਹਦੀ ਹਾਲਤ ਬਣ ਗਈ ਆ।
ਹੁਣ ਮੰਮੀ ਮੈਂ ਰੋਜ਼ ਰਾਤ ਨੂੰ ਕਹਿੰਨੀ ਆ ਵੀ ਉਹ ਆਲੂ ਬੁਖਾਰਾ, ਇਮਲੀ ਤੇ ਧਾਗੇ ਵਾਲੀ ਮਿਸ਼ਰੀ ਭੇਵਾਂ ਵੀ ਫੈਟੀ ਲੀਵਰ ਵਾ, ਸਵੇਰੇ ਉੱਠ ਕੇ ਪੀਉਂਗੀ। ਚੇਤਾ ਹੀ ਨਹੀਂ ਰਹਿੰਦਾ ਰਾਤ ਨੂੰ ਉਹਨੂੰ ਪੀਣ ਵਾਸਤੇ।
ਨਹੀਂ, ਸਿਹਤ ਦਾ ਖਿਆਲ ਰੱਖਣਾ ਚਾਹੀਦਾ ਵਾ, ਸਿਹਤ ਜ਼ਰੂਰੀ ਆ। ਆ ਲੀੜੇ ਟੱਲੀਆਂ ਤੇ ਸਭ ਰੂੜੀਆਂ ਤੇ ਚਲ ਜਾਣੇ, ਇਹਨਾਂ ਦੀ ਤੇ ਕੋਈ ਗੱਲ ਨਹੀਂ ਆ। ਜਾਨ ਵਾ ਤੇ ਜਹਾਨ ਵਾ।
ਪਰ ਮੰਮੀ ਆਪਾਂ ਲੋਕ ਹੁਣ ਇਹਨਾਂ ਨੂੰ ਅਹਿਮੀਅਤ ਦੇਣ ਡੈ ਪਏ ਆ, ਆਪਣੇ ਸਰੀਰ ਵੱਲ ਘੱਟ ਹੋ ਗਏ ਆ।
ਹਾਏ ਹਾਏ, ਉੱਠ ਹੀ ਨਾ ਜਾਵੇ। ਮੇਰੀ ਗੱਲ ਸੁਣ, ਤੇਰਾ ਡੈਡੀ ਸੁੱਤਾ ਵਾ ਤੇ ਮੈਂ ਆਨੀ ਆ, ਤੂੰ ਤੇ ਨਹਾ ਧੋ ਕੇ ਭੈਣਾ ਬਹਿ ਗਈ ਆ ਤੇ ਮੈਂ ਤਾਂ ਜੇ ਸਵੇਰ ਦਾ ਨਹਾਤਾ ਨਹੀਂ। ਤੇ ਮੈਨੂੰ ਗੱਲ ਸੁਣ ਮੇਰੀ, ਤੂੰ ਚਲ ਜਾ ਆਪਣੇ ਡੈਡੀ ਲਾਗੇ।
ਤੇ ਮੰਮੀ ਉਹ ਵੇਖੋ ਕਿੰਨੇ ਕੱਪੜੇ ਹਜੇ ਹੋਰ ਜੋੜਨ ਵਾਲੇ, ਜੇ ਮੈਂ ਡੈਡੀ ਲਾਗੇ ਜਾ ਕੇ ਬਹਿ ਗਈ ਨਾ, ਉਹ ਉੱਥੇ ਦੀ ਉੱਥੇ ਹੀ ਰਹਿ ਜਾਣੇ।
ਤੇ ਕੋਈ ਨਹੀਂ, ਮੈਂ ਮੁੜ ਕੇ ਜੋੜ ਦੂੰਗੀ। ਮੈਂ ਵੀ ਨਹਾ ਲਾਂ ਪੁੱਤ, ਮੈਂ ਵੀ ਬੰਦਾ ਵਾ ਅਕਸਰ, ਮੈਨੂੰ ਵੀ ਗਰਮੀ ਲੱਗਦੀ ਆ। ਮੇਰਾ ਕਿਉਂ ਅੰਤ ਲੈਣਾ ਲਿਆ ਸਾਰਿਆਂ ਨੇ, ਮੈਨੂੰ ਇੱਕ ਉਹ ਨਹੀਂ ਟਿਕਣ ਦਿੰਦਾ। ਹੁਣ ਮੈਂ ਤੈਨੂੰ ਕਿਹਾ ਤੂੰ ਉੱਥੇ ਬਹਿ ਜਾ, ਮੈਂ ਨਹਾ ਲਾਂ, ਹੁਣ ਤੂੰ ਮੈਨੂੰ ਗਾੜੀ ਲੀੜੇ ਸੁਣਾਈ ਜਾਨੀ ਆ।
ਮੰਮੀ ਤੁਸੀਂ ਹੁਣ ਡੈਡੀ ਲਾਗੇ ਬਹਿ ਜਾਓ ਹੁਣ 10 ਮਿੰਟ ਹੋਰ 15, ਹੁਣੇ ਮਨਜੋਤ ਭਾਜੀ ਨੇ ਆ ਜਾਣਾ, ਫਿਰ ਨਹਾ ਲਿਓ ਤੁਸੀਂ।
ਤੇ ਤੂੰ ਹੁਣ ਕੀ ਕਰਨਾ?
ਮੈਂ ਕੱਪੜੇ ਜੋੜਨਾ, ਹੋਰ ਜਿਹੜਾ ਕੰਮ ਉਹ ਕਰਨਾ। ਨਾਲੇ ਮੰਮੀ ਇੱਕ ਚੀਜ਼ ਹੋਰ ਹੈ, ਮੈਂ ਨੈੱਟ ਤੋਂ ਵੇਖਣ ਡਈ ਆਪਾਂ ਆਟਾ ਗੁੰਨ ਕੇ ਵੀ ਨੀ ਰਾਤ ਨੂੰ ਰੱਖਿਆ ਕਰਨਾ। ਹੁਣ ਮੈਂ ਛੇਤੀ ਛੇਤੀ ਕੰਮ ਨਿਬੇੜਨ ਦੀ ਮਾਰੀ ਇੱਕੋ ਵਾਰੀ ਆਟਾ ਗੁੰਨ ਲੈਣੀ ਰਾਤ ਨੂੰ, ਸਵੇਰ ਜੋਗਾ ਵੀ।
ਤੇ ਇਹੋ ਬਿਮਾਰੀਆਂ ਫੈਲਾਉਂਦੀਆਂ ਚੀਜ਼ਾਂ, ਜਦੋਂ ਫਰਿੱਜਾਂ 'ਚ ਰੱਖ ਰੱਖ ਵਾੜਨਾ, ਕੀਟਾਣੂ ਪੈਦਾ ਹੋ ਜਾਂਦੇ ਆ।
ਇਹ ਵੀ ਮੈਂ ਸੋਚਣ ਡਈ ਬਸ ਹੁਣ ਓਨਾ ਹੀ ਆਟਾ ਗੁੰਨਿਆ ਕਰਨਾ ਜਿੰਨੇ ਦੀ ਰੋਟੀਆਂ ਹੀ ਪਕਾ ਲੈਣੀਆਂ ਉਸੇ ਟਾਈਮ।
ਤੇ ਉਹ ਕਿੱਥੇ ਆ ਬਾਹਰਲੇ ਮੁਲਕ ਵਾਲਾ?
ਪਤਾ ਹੀ ਹੈ ਤੁਹਾਨੂੰ ਫਿਰ ਤੇ ਕਿੱਥੇ ਗਿਆ ਉਹ ਕਿੱਥੇ ਨਹੀਂ।
ਇਹਨਾਂ ਗੱਲਾਂ ਤੋਂ ਫਿਰ ਮੈਨੂੰ ਗੁੱਸਾ ਚੜਦਾ ਤੇ ਮੁੜ ਕੇ ਤੂੰ ਵੀ ਆਖਣਾ ਵਾ ਮੇਰੇ ਘਰ ਵਾਲੇ ਨੂੰ ਗੱਲਾਂ ਕਰਦੀ ਜੇ ਕੱਲ ਬਾਹਰੋਂ ਆਇਆ, ਉਹਨੇ ਵੀ ਆਖਣਾ ਵਾ ਵੀ ਜਦੋਂ ਮੈਂ ਗਿਆ ਹਾਂ ਉਦੋਂ ਕੋਈ ਗੱਲ ਨਹੀਂ, ਜੇ ਮੈਂ ਆ ਗਿਆ ਤੇ ਮੇਰਾ ਸਾੜਾ ਪੈ ਗਿਆ ਵਾ। ਹੁਣ ਉਹਨੂੰ ਨਹੀਂ ਪਤਾ ਮੇਰਾ ਪਿਓ ਬਿਮਾਰ ਵਾ। ਹੈਂ,
ਉਹ ਨਹੀਂ ਮੰਮੀ ਮੈਨੂੰ ਪਤਾ ਹੋਊਗਾ ਤੇ ਉਹਦੇ ਨਾਲ ਗੱਲ ਕਰ ਲਿਓ ਤੁਸੀਂ।
ਗਰਮੀ ਨਾਲ ਮੇਰੇ ਜੀ ਨੂੰ ਕੋ ਹੋਣ ਡਿਆ ਤੇ ਗੋਂਗਲੂਆਂ ਤੋਂ ਮਿੱਟੀ ਝਾੜਤੀ ਆ ਵੀ ਫੇਰ ਨਾ ਨਹੀਂ
ਮੰਮੀ ਡੈਡੀ ਨੇ ਮੈਂ ਇੱਥੇ ਉੱਠ ਗਿਆ ਤੇ ਮੇਰੇ ਲਾਗੇ ਟਿਕਣਾ ਵਾ।
ਬੈਠੇ ਰਹੋ ਤੇ ਚੰਗਾ ਹੀ ਆ।
ਆ ਬੱਚਾ ਹੀ ਓ ਮੇਰਾ, ਆਇਓ
ਹਾਏ ਹਾਏ, ਆਪਣੇ ਤੇ ਮਹਾਰਾਜ ਦੀ ਕਿਰਪਾ ਨਾਲ ਤਿੰਨ ਬੱਚੇ ਰੱਬ ਨੇ ਦਿੱਤੇ ਆ, ਤਿੰਨ ਨੌਵਾਂ ਦਿੱਤੀਆਂ ਸੀ, ਕਿਹੜੀ ਚੀਜ਼ ਦੀ ਘਾਟ ਸੀ?
ਆ ਵੀ ਮੇਰਾ ਹੀ,
ਮਨਪ੍ਰੀਤ ਚਲ ਗਈ ਆ ਤੇ ਘਰ ਸਾਡਾ ਅੱਧਾ ਹੋ ਗਿਆ ਵਾ, ਤੇ ਵਿਆਹੇ ਤੇ ਤਿੰਨੇ ਹੀ ਆ ਆਪਾਂ। ਇਹ ਬੱਚਾ ਕਿੱਥੋਂ ਆ ਗਿਆ?
ਆ ਵੀ ਬੱਚਾ ਹੀ ਓ, ਆਵੇ ਬੱਚਾ, ਆਵੇ ਆਵੇ
ਇਹ ਭਗਤ ਦਾ ਬੱਚਾ ਵਾ, ਭਗਤ ਦਾ।
ਮੇਰਾ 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 ਮੇਰਾ।
ਲੈ ਦੱਸ, ਏਦਾਂ ਦੇ ਕੰਮ ਨਾ ਕਰਿਆ ਕਰੋ, ਬੁਰੇ ਲੱਗੀਦਾ ਨੌਵਾਂ ਧੀਆਂ ਦੇ ਵਿੱਚ। ਆਪਣੇ ਆਪ ਨੂੰ ਸੰਭਾਲੋ, ਸਤਨਾਮ ਵਾਹਿਗੁਰੂ ਦਾ ਪਾਠ ਕਰਿਆ ਕਰੋ, ਉੱਠ ਕੇ ਤੁਰਿਆ ਫਿਰਿਆ ਕਰੋ, ਨਾਮ ਜਪਿਆ ਕਰੋ। ਦੱਸ ਮਹਾਰਾਜ ਦਾ ਨਾਂ ਤਾਂ ਏਡਾ ਬੁਰਾ ਲੱਗਦਾ, ਮੈਂ ਨੀ ਕੀ ਹੋ ਗਿਆ ਵਾ। ਸੱਚੇ ਪਾਤਸ਼ਾਹ ਕਿਰਪਾ ਕਰਦੇ।
हाँ, उतर गई।
ਤੇ ਪੁੱਤ ਗੱਲ ਸੁਣ ਮੇਰੀ,
हाँ जी।
ਉਰੇ ਮੇਰੀ ਗੱਲ ਸੁਣ।
हाँ जी।
ਹੁਣ ਇਹਨੂੰ ਮੰਮਾ ਨਾ ਆਖੀ ਚੰਗਾ, ਇਹਨੂੰ ਨੀਰੂ ਆਖੀ ਚੰਗਾ, ਇਹਦਾ ਨਾਂ ਨੀਰੂ ਹੀ ਉਹ।
ठीक है। ठीक है।
अरे मुझे निकाल दो, कहाँ से निकलना है?
ਤੇ ਤੂੰ ਲੈ ਜਾ ਇਹਨੂੰ ਨਾ,
हम्म।
ਤੂੰ ਕਹੀਂ ਮੈਂ ਲਿਆਂਦਾ ਕੰਮ ਕਰਨ ਵਾਸਤੇ, ਉਹਨਾਂ ਘਰ ਕੰਮ ਕਰਦੀ ਹੈਂ।
आ जाओ। ठीक। ठीक।
ਤੇ ਮੰਮਾ ਨੀ ਉਹ ਕਹਿਣਾ ਭੁੱਲ ਕੇ ਵੀ।
ठीक है, आ जाओ।
जी कर रहा है तुम्हारा, कितना सुंदर है घर।
हाँ।
ਇਹਨੇ ਕਿੱਦਾਂ ਵੇਖ ਲਿਆ, ਘੁੰਡ ਤੇ ਕੱਢਿਆ ਇਹਨੇ।
मुझे दिखाई देता है सरदार जी, सारा कुछ दिखाई देता
चुन्नी चुन्नी तो दिखाना ना। आ जाओ, चलिए।
ਉਹ ਮਨਜੋਤ ਹੋਣੀ ਆ ਗਈ, ਉਹ ਸਮਰੀਤ ਆ ਗਈ ਉਹ।
ਅੱਛਾ ਇੱਥੇ ਬੈਠੀ ਮੰਮੀ, ਇੱਥੇ ਆ ਜਾਓ।
ਹਾਏ ਆਹ ਕੌਣ ਆ ਗਈ ਨਾਲ ਇੱਕ ਹੋਰ ਹੈ? ਹੁੰਡ ਕੱਢਿਆ ਇਹਨੇ ਤੇ ਬੜਾ।
ਮੰਮੀ ਕੀ ਗੱਲ ਹੋ ਗਈ, ਫੋਨ ਕੀਤਾ ਈ?
ਪੁੱਤ ਆ ਤੇਰਾ ਪਿਓ ਤੇ ਕਿਤੇ ਉੱਠਦਾ ਹੀ ਨਹੀਂ ਸੀਗਾ, ਪਤਾ ਨਾ ਕੀ ਹੋ ਗਿਆ।
ਹਾਂ
ਮੈਂ ਤਾਂ ਆਖਾਂ ਹੈ ਅੰਮਾ।
नमस्ते अम्मा।
ਮੰਮੀ ਦੱਸਦਾ ਨੂੰ ਸਾਰੀ ਗੱਲਬਾਤ।
ਅੱਛਾ
ਬਹਿ ਬਹਿ ਜਾ, ਬਹਿ ਇੱਥੇ
ਤੇ ਇਹ ਤੇ ਉੱਠੇ ਹੀ ਨਾ, ਤੇ ਮੈਂ ਤੇ ਆਖਾਂ ਲੱਲਾ ਇਹਦਾ ਵੀ ਕੰਮ ਹੋ ਗਿਆ ਖਰਿਆ। ਮੈਂ ਸੁੱਖ ਨੂੰ ਛੇ ਛੇਤੀ ਆਖਿਆ, ਮੈਂ ਕਿਹਾ ਫੋਨ ਲਾ।
ਬਹਿ। ਉਹ ਨਹੀਂ ਉੱਪਰ ਬਹਿ, ਉੱਪਰ।
नीचे बैठ जाती।
ਇਹ ਕੌਣ ਆ ਮਨਜੋਤ?
ਉਹ ਮੰਮੀ ਦੱਸਦਾ ਵਾਂ ਇਹਨੂੰ। ਉਹ ਤਾਂ ਠੀਕ ਆ ਹੁਣ?
ਆਹੋ ਹੁਣ ਤੇ ਥੋੜਾ ਫਰਕ ਉਦੋਂ ਹੀ ਮਾੜਾ ਜਿਹਾ ਸੈੱਟ ਹੋ ਗਿਆ। ਲੈ
ਚੱਲ
ਚੱਲ ਬਹਿ ਜਾ ਬਹਿ ਜਾ।
ਇਹ ਵੀ
ਸੁੱਖ ਪਾਣੀ ਲਿਆ 3 ਗਲਾਸ।
ਕਿੰਨਾ ਖਲਾਰਾ ਪਿਆ ਈ ਓ। ਕੀ ਕੀ ਸਮਰੀਤ ਵੀ ਖਲਾਰ ਛੱਡਦੀ ਆ। ਹੋਰ ਹੀ ਮਗਰ ਬਾਹਰ ਕੌਣ ਆ ਗਿਆ ਹੁਣ? ਕਿਹੜਾ ਪ੍ਰਾਹੁਣਾ ਆ ਗਿਆ? ਮੰਮੀ ਕਹਿਣ ਡਈ 3 ਗਲਾਸ ਲਿਆ ਪਾਣੀ ਦੇ। ਪਤਾ ਨਹੀਂ ਹੁਣ ਕਿਹੜਾ ਜਾਨ ਖਾਨ ਨੂੰ ਆ ਗਿਆ ਈ। ਅੱਗੇ ਨੀ ਕੰਮ ਮੁੱਕਦੇ। ਦੇ ਹੀ ਆਵਾਂ ਪਹਿਲਾਂ ਪਾਣੀ।
ਤੇ ਇਹ ਮੈਂ ਨੀਂਦ ਦੀ ਗੋਲੀ ਦੇ ਗਿਆ ਤੇ ਉੱਠ ਲਏ ਆ।
ਪਤਾ ਨਹੀਂ ਗੋਲੀ ਨੇ ਖਰੇ ਅਸਰ ਹੀ ਨਹੀਂ ਕੀਤਾ ਕੋਈ, ਕੀ ਹੋਇਆ।
ਨਹੀਂ
ਮੈਂ ਤੇ ਫਟਾਫਟ ਸੁੱਖ ਨੂੰ ਆਵਾਜ਼ ਮਾਰੀ, ਹਿਲਾਈਏ ਤੇ ਹਿੱਲੇ ਨਾ ਪਾਣੀ ਪੂਣੀ ਦਾ ਮਾਸਾ, ਪਤਾ ਨਹੀਂ ਕੀ।
ਉਹ ਤਾਂ ਹੀ ਲੰਨੀ ਡਿਆ ਕਿ ਨੀਂਦ ਦੀ ਗੋਲੀ ਦਿੱਤੀ ਮੈਂ।
ਆਹੋ ਤੇ ਮੁੜ ਕੇ ਜਰਾ ਕਿ ਜਦੋਂ ਤੈਨੂੰ ਮੈਂ ਫੋਨ ਕੀਤਾ ਤੇ ਮੁੜ ਕੇ ਜਰਾ ਕਿ ਚੰਗਾ ਹੋ ਗਿਆ। ਮੈਂ ਕਿਹਾ ਚੱਲ ਅੱਛਾ ਹੁਣ ਤੁਰ ਪਿਆ ਨਾ, ਹੁਣ ਵਿਚਾਰੇ ਨੂੰ ਮੈਂ ਕੀ ਆਖਾਂ ਵੀ ਨਾ ਆਇਆ।
ਉਹ ਡਾਕਟਰ ਕਹਿੰਦਾ ਸੀ ਕਿ ਉਹ ਨੀਂਦ ਦੀ ਗੋਲੀ ਦਿਆ ਕਰੋ, ਰੈਸਟ ਹੋ ਜਾ ਕਰੂਗੀ।
ਅੱਛਾ ਅੱਛਾ।
ਉਦਾਂ ਕਹਿੰਦੇ ਨੇ ਸਿਰਕਪਾ ਬੜਾ ਕਰਿਆ ਕਰਨਾ ਵਾ।
ਆਏ ਮੈਂ ਤਾਂ ਖੱਪ ਗਈ ਆ ਹੁਣ ਕਿਤੇ ਫੇਰ ਉਦੋਂ ਦੀ, ਜਦੋਂ ਦਾ ਮਾੜਾ ਜਿਹਾ ਉੱਠਿਆ ਤੇ ਉਦੋਂ ਦੀ ਮੈਂ ਖੱਪ ਗਈ, ਮੈਂ ਕਿਤੇ ਨਹਾਤਾ ਨਹੀਂ ਸਵੇਰ ਦਾ ਪੁੱਤ।
ਤੇ
ਆਹ ਕੌਣ ਵਾ ਮੈਨੂੰ ਇਹ ਦੱਸ ਪਹਿਲਾਂ, ਹੋਰ ਗੱਲਾਂ ਛੱਡ ਤੂੰ, ਇਹ ਸਾਡੀਆਂ ਰੋਜ਼ ਦੀਆਂ ਹੀ ਗੱਲਾਂ ਵਾ।
ਕਹਿੰਦਾ ਮੰਮੀ ਉੱਥੇ ਨਾ ਉਹਨਾਂ ਦੇ ਘਰ ਹੀ ਰਹਿੰਦੀ ਸੀ।
ਅੱਛਾ।
ਤੇ ਸਮਰੀਤ ਨਾਲ ਖੇਡਣ ਡਈ ਤੇ ਸਮਰੀਤ ਜਿਹਦੇ ਪੈ ਗਈ, ਮੈਂ ਖੜਨਾ ਖੜਨਾ।
ਪੁੱਤ ਇਹ ਹੈ ਕੌਣ?
नीरू है मेरा नाम।
ਤੇ ਉਹ ਆਹ ਤਾਂ ਉਹਨਾਂ ਦਾ ਕੰਮ ਕੁੰਮ ਕਰਦੀ ਏ, ਝਾੜੂ ਪੋਚਾ ਲਾਉਂਦੀ ਸੀ।
ਨੀਰੂ? ਅੱਛਾ।
ਆਹੋ, ਤੇ ਮੈਂ ਕਿਹਾ ਸਾਨੂੰ ਵੀ ਲੋੜ ਹੀ ਆ ਇੱਥੇ।
ਕੰਮ ਕਰ ਲੈਨੀ ਆ ਤੂੰ?
हाँ, सभी काम कर लेती हूँ मैं तो।
ਕਿਹੜਾ ਕਿਹੜਾ ਕੰਮ ਕਰਦੀ ਆ?
मैं तो सफाई का सारा काम कर देती हूँ, झाड़ू पोछा।
ਅੱਛਾ।
हाँ।
ਤੇ ਆਹ ਘੁੰਡ ਜਿਹਾ ਕਿਉਂ ਕੱਢਿਆ? ਮੂੰਹ ਤਾਂ ਕਰ, ਨੰਗਾ ਕਰ।
ਮੰਮੀ ਉਹਨੇ ਇਹਨਾਂ ਦਾ ਰਿਵਾਜ ਰੂਜ ਵਾ ਉੱਥੇ।
हमारे में नहीं करते ऐसा, हमें लज्जा आती है ना इसलिए।
ਹਾਂ, ਪਰ ਸਾਨੂੰ ਤੇ ਚੰਗਾ ਨੀ ਲੱਗਦਾ ਘੁੰਡ ਜਿਹਾ ਕੱਢਿਆ, ਏਦਾਂ ਰੱਖਿਆ ਕਰਨਾ ਵਾ।
ਉਹ ਨਹੀਂ, ਪੰਜਾਬ 'ਚ ਨਹੀਂ ਨਾ ਕੱਢਦੇ, ਉੱਥੇ ਕੱਢਦੇ ਕੁੱਟਦੇ ਹੋਣਗੇ।
ਹਾਂ, ਤੇ ਹੁਣ ਇਹ ਇੱਥੇ ਵੀ ਕੱਢਣ ਡੈ ਪਈ ਆ।
ਉਹ ਚੱਲ ਆਪੇ ਹੌਲੀ ਜਾ ਸਿੱਖ।
तो जहाँ पर भी इंसान रहते हैं तो फिर पर्दा तो करना ही है।
ਤੇ ਮੰਮੀ ਹੌਲੀ ਹੌਲੀ ਸਾਪੇ ਆ ਜਾਣਾ ਰੱਖ ਕੰਮ ਸੂਤਰ।
ਹਾਏ, ਸੁੱਖ ਪਾਣੀ ਲੈ ਕੇ ਨਹੀਂ ਆਈਗਾ।
ਚੱਲ ਆ ਜਾਂਦੀ ਆ।
ਪਰ ਮੈਨੂੰ ਕੋਈ ਸਮਝ ਨਹੀਂ ਲੱਗੀ ਮਨਜੋਤ ਇਹਦੀਆਂ ਗੱਲਾਂ ਬਾਤਾਂ ਦੀ ਵੀ ਕੀ ਇਹ ਕੰਮ ਕਰੂਗੀ ਸੁੱਖ ਤੇ।
मैंने बोला झाड़ू भी कर लेती हूँ, पोछा भी कर लेती हूँ मैं, और अगर सब्जी बनानी हो वो भी बना लेती हूँ, और चावल तो बहुत ही अच्छी तरीके से बनाती हूँ मैं।
ਨਹੀਂ ਭੈਣਾ, ਰਸੋਈ ਰਸਾਈ ਵੱਲ ਨਹੀਂ ਤੂੰ ਜਾਣਾ, ਇੱਧਰ ਦਾ ਫਿਰ ਤੂੰ ਕਰ ਲਿਆ ਕਰੀਂ ਬਾਹਰ ਬਾਹਰ ਦਾ ਕੰਮ।
ਮੰਮੀ ਕੋਈ ਗੱਲ ਨਹੀਂ, ਸਫਾਈ ਸਫੂਈ ਰੱਖਦੀ, ਨਹਾਉਂਦੀ ਧੋਂਦੀ ਆ, ਕੋਈ ਗੱਲ ਨਹੀਂ, ਫੇਰ ਕੀ ਆ।
ਚੱਲ ਅੱਛਾ, ਉਹ ਤੇ ਹੁਣ ਅਸੀਂ ਅਜੇ ਤੇ ਆਈ ਆ ਤੇ ਕਿੱਥੇ ਰਹੂਗੀ?
ਡੈਡੀ ਬਹਿ ਜਾਓ ਇੱਥੇ, ਕਿੱਥੇ ਲਈਓ? ਚੱਲ ਥੱਲੇ ਬਹਿ ਜਾਓ, ਕੋਈ ਨਹੀਂ।
ਚੱਲ ਬਹਿ ਜਾਓ, ਕੋਈ ਨਹੀਂ।
ਹਾਂ,
ਤੇ ਕਿੱਥੇ ਰਹੂਗੀ ਹੁਣ ਇਹ ਫਿਰ? ਇਹਨੂੰ ਕਿਹੜਾ ਕਮਰਾ ਦੇਣਾ ਵਾ ਇਹਨੂੰ? ਕਿੱਥੇ ਮੈਨੂੰ ਉੱਥੇ ਫਿਰ?
ਕਮਰਾ ਕੋਈ ਨਹੀਂ ਦੇ ਇਹਨੇ ਕੋਈ।
ਉਹ ਬਾਹਰ ਟੀਨਾ ਥੱਲੇ ਜਾਏ।
ਉਹ ਕੌਣ ਹੈ?
ਮੈਨੂੰ ਲੱਗਦਾ ਮਨਪ੍ਰੀਤ ਦਾ ਘਰਵਾਲਾ ਦੂਜੀ ਜਨਾਨੀ ਲੈ ਕੇ ਆਇਆ ਈ।
ਦੂਜੀ ਜਨਾਨੀ ਲੈ ਕੇ ਆਇਆ ਵਾ?
ਹੋਰ।
ਦੂਜੀ ਜਨਾਨੀ ਮੇਰੇ ਹੁੰਦਿਆਂ?
ਤੁਹਾਡੇ ਹੁੰਦਿਆਂ ਹੀ ਹੈ।
ਦੂਜੀ ਜਨਾਨੀ ਨਹੀਂ ਆ, ਕੰਮ ਵਾਲੀ ਆ।
ਤੂੰ ਉਹਦੇ ਨਾਲੇ ਮਰ ਗਈ ਆ ਤੇ ਤੂੰ ਹੁਣ ਇੱਥੇ ਕੀ ਕਰਨਾ?
ਭਾਵੇਂ ਮੈਂ ਮਰ ਗਈ ਆ, ਬੰਦਾ ਤੇ ਉਹ ਮੇਰਾ ਹੀ ਆ ਨਾ।
ਉਹ ਤੇ ਮੰਨਿਆ, ਪਰ ਉਹਦਾ ਵੀ ਤੇ
ਉਹਦੀ ਜ਼ਿੰਦਗੀ ਦੇ ਵਿੱਚ ਕੋਈ ਦੂਜੀ ਆਵੇ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ।
ਹੁਣ ਤੇ ਪਤਾ ਲੱਗੂ ਪਈ
ਉਹਨੇ ਵੀ ਤੇ ਆਪਣੀ ਜ਼ਿੰਦਗੀ ਜਿਉਣੀ ਆ ਨਾ। ਤੇਰੀ ਕੁੜੀ ਨੂੰ ਵੀ ਮੰਮੀ ਚਾਹੀਦੀ, ਨਾਲੇ ਤੇਰੀ ਕੁੜੀ ਨੂੰ ਤਾਂ ਮਾਂ ਚਾਹੀਦੀ ਚਾਹੀਦੀ।
ਮਾਂ ਹੈਗੀ ਆ ਨਾ ਮੈਂ ਉਹਦੀ, ਤਾਂ ਹੀ ਤੇ ਮੈਂ ਉਹਦੇ ਨਾਲ ਨਾਲ ਰਹਿਨੀ ਆ, ਮਾਂ ਦਾ ਸਾਇਆ ਬਣ ਕੇ।
ਪਰ
ਇਹਦੇ ਗੱਲ।
ਕੋਈ ਹੋਰ ਆਵੇ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ।
ਤੂੰ ਦੇਖਦੀ ਤੇ ਨਹੀਂ ਨਾ ਉਹਨੂੰ।
ਪਰ ਜੇ ਤੁਹਾਡੀ ਮੰਮੀ ਨੂੰ ਕੁੜੀ ਪਸੰਦ ਆ, ਉਹ ਚੰਗੀ ਲੱਗੀ ਤੇ ਫਿਰ ਉਹਨੇ ਵਿਆਹ ਕਰ ਹੀ ਦੇਣਾ।
ਅਜੇ ਕੋਈ ਗੱਲ ਨਹੀਂ ਉਹਨਾਂ ਦੀ, ਕੋਈ ਬਾਤ ਨਹੀਂ, ਤੁਸੀਂ ਪਹਿਲਾਂ ਹੀ ਵਿਆਹ ਤੇ ਚਲੋ ਤੇ ਇੱਥੇ ਭੰਗੜੇ ਪਾ ਲਓ।
ਚਲ ਵੇਖਦੇ ਆ।
ਅਸੀਂ ਭੰਗੜਾ ਪਾਉਣ ਦੀ ਗੱਲ ਥੋੜੀ ਕੀਤੀ ਆ।
ਤੇ ਫਿਰ ਏਦਾਂ ਸੋਚਣਾ ਵੀ ਨਹੀਂ ਆ ਵੀ ਇਹ ਦੂਜਾ ਵਿਆਹ ਕਰਵਾ ਲੂਗਾ।
ਚੱਲ ਸਾਨੂੰ ਕੀ ਹੈ। ਹਾਂ ਹਾਂ।
ਕਰਨ ਦੇ ਫਿਰ। ਸਾਨੂੰ ਬਾਅਦ ਚ ਤੂੰ ਨਾ ਆਣ ਕੇ ਕਹੀਂ ਵੀ ਮੇਰੀ ਹੈਲਪ ਕਰ ਦੇ।
ਤੁਰੇ ਚਲੋ, ਮੈਂ ਨਹੀਂ ਕਦੀ ਕਹਿੰਦੀ ਹੈਲਪ ਕਰ ਲਓ।
ਸਾਡਾ ਤਾਂ ਕੰਮ ਸਮਝਾਉਂਦਾ।
ਆਪਾਂ ਤੈਨੂੰ ਦੱਸਿਆ ਹੀ ਆ ਵੈਸੇ।
ਚੱਲ ਰਹਿਣ ਦੇ, ਰਹਿਣ ਦੇ ਐਵੇਂ ਸਿਰ ਨਹੀਂ ਕਰਨਾ।
ਹਾਂ ਚੱਲੀਏ।
ਦੂਜਾ ਵਿਆਹ ਕਿਤੇ ਐਵੇਂ ਕਰਾ ਲੂਗਾ, ਸੌਖਾ ਪਿਆ। ਨਾਲੇ ਮੇਰੀ ਧੀ ਦੀ ਮਤਰੇਈ ਮਾਂ ਆਊਗੀ, ਮੈਂ ਤਾਂ ਕਦੀ ਬਰਦਾਸ਼ਤ ਨਹੀਂ ਕਰਦੀ।
ਆ ਗਏ ਭਾਜੀ?
ਹਾਂ, ਆ ਗਏ।
ਤੇ ਠੀਕ ਠਾਕ ਹੀ ਸਾਰੇ ਉੱਥੇ?
ਹਾਂ, ਸਾਰੇ ਠੀਕ ਠਾਕ ਹੀ।
ਤੇ ਹੁਣ ਡੈਡੀ ਨੂੰ ਥੋੜਾ ਹੌਸਲਾ ਜਿਹਾ ਹੋਇਆ ਵਾ?
ਉਹ ਕਰਨੇ ਪੈਣਾ।
ਤੇ ਤੁਹਾਡੇ ਨਾਲ ਕੌਣ ਆਇਆ ਵਾ ਬਾਹਰ?
ਉਹ ਮੈਂ ਸੋਚਿਆ ਸੀ ਉਹਨਾਂ ਕੋਲ ਹੈਗੀ ਸੀ ਕੰਮ ਵਾਲੀ ਇੱਕ ਵਿਹਲੀ, ਤੇ ਮੈਂ ਤੈਨੂੰ ਕੰਮ ਜ਼ਿਆਦਾ ਪੈਂਦਾ ਵਾ, ਤੇ
ਅੱਛਾ। ਹਾਏ ਭਾਜੀ, ਕਿਤੇ ਤੁਸੀਂ ਮੇਰੇ ਵੱਲੋਂ ਸੋਚਿਆ ਹੀ ਹੋ।
ਮੈਂ ਫਿਰ ਨਾਲ ਲੈਂਤਾ, ਮੈਂ ਕਿਹਾ ਚੱਲ ਸਾਡੇ ਕੰਮ ਕਰਾਊ ਕੰਮ।
ਵੇਲਾ ਤੁਹਾਨੂੰ ਦਿਖ ਗਿਆ ਵੀ ਮੈਨੂੰ ਕੰਮ ਜ਼ਿਆਦਾ ਪੈਂਦਾ, ਵੇਲਾ ਮਾਤਾ ਨੂੰ ਨਹੀਂ ਦਿਖਿਆ ਵੀ ਇਕੱਲੀ ਕੰਮ ਕਰਦੀ ਸਾਰਾ।
ਆਹੋ, ਤੂੰ ਰਸੋਈ ਦਾ ਕਰ ਲੂਗੀ ਤੇ ਉਹ ਆਪੇ ਝਾੜੂ ਪੋਚਾ ਕਰ ਲੂ ਸਾਰਾ।
ਹਾਂ ਚਲੋ ਤਾਂ ਵੀ ਵਧੀਆ ਭਾਜੀ, ਧੰਨਵਾਦ ਤੁਹਾਡਾ ਤੇ ਮੈਨੂੰ ਬਹੁਤ ਬਹੁਤ।
ਆਹ ਨਾਲ ਦੇ ਦੇ ਆ ਪਾਣੀ ਪੂਣੀ, ਨਾਲੇ ਕਰ ਲਾ ਜਾਂ ਪਹਿਚਾਣ।
ਠੀਕ ਹੈ, ਉਹਦਾ ਸਾਰਾ ਕੰਮ ਐ ਵਧੀਆ ਕਰ ਲੈਂਦੀ ਨਾ?
ਹਾਂ, ਸਾਰਾ ਕਰਦੀ, ਉੱਥੇ ਕਰਦੀ ਰਹੀ ਆ।
ਚਲ thank you ਭਾਜੀ ਤੁਹਾਡਾ। ਤੁਹਾਨੂੰ ਵਧੀਆ ਹੁਣ ਇਲਾਇਚੀ ਵਾਲੀ ਹਰੀ ਇਲਾਇਚੀ ਪਾ ਕੇ ਵਧੀਆ ਜੀ ਚਾਹ ਬਣਾ ਕੇ ਪਿਉਂਦੀ ਆ।
ਹਾਂ, ਇਹ ਤਾਂ ਬਾਅਦ 'ਚ ਲੱਗੂ ਪਤਾ ਤੈਨੂੰ।
ਤੂੰ ਵੀ ਇਦਾਂ ਕਰ, ਇਦਾਂ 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 ਇਦਾਂ
ਕਿੱਦਾਂ? ਆਏ ਹਾਏ, ਕੀ ਕਰਦੇ ਤੁਸੀਂ ਏਦਾਂ? ਕਿੱਦਾਂ ਮੈਂ ਕਰ ਲਾਂ?
ਇਦਾਂ ਕੁੜੀ ਨੇ ਕੀਤਾ ਨਾ ਇਦਾਂ, ਤੂੰ ਵੀ ਇਦਾਂ ਕਰ, ਇਦਾਂ।
ਆਹੋ ਕਰ ਲੂੰਗੀ ਮੈਂ,
ਚਾ
ਆ ਲੈ ਸਮਰੀਤ ਤੂੰ ਪਾਣੀ।
ਕਰਨਾ ਕਰੋ।
ਚਾ
ਆਹੋ ਅੱਛਾ ਆ ਗਈ ਆ, ਪਰਾਂ ਹੋ।
ਚਾ ਚਾ ਚਾ।
अरे तुम पागल हो,
ਤੂੰ ਕੌਣ ਹੁੰਦੀ ਆ ਨੀ ਮੈਨੂੰ ਪਾਗਲ ਕਹਿਣ ਵਾਲੀ? ਦੱਸ ਹਾਂ ਭਲਾ ਮੈਨੂੰ।
ये देखो पानी गिरा दिया मेरे ऊपर।
ਤੇ ਪਾਣੀ ਆ ਫਿਰ ਕੀ ਹੈ, ਕਿਤੇ ਤੂਫਾਨ ਆ ਗਿਆ ਵਾ?
तो तुम्हें नहीं पता कि ऐसे नहीं करते?
ਤੇ ਉਹ ਤਾਂ ਮੈਂ ਵੈਸੇ ਐ ਕਰਤਾ ਤੇ ਤੇਰੇ ਉੱਤੇ ਪੈ ਗਿਆ।
बदतमीजी कितनी है जी।
ਜ਼ਬਾਨ ਤੇ ਤੇਰੀ ਵੀ ਲੱਗਦਾ ਤਕੜੀ। ਮਾਤਾ ਆ ਕੌਣ ਵਾ ਹੁਣ?
ਹਾਏ, ਇਹੋ ਤੇ ਮੈਂ ਪੁੱਛਣ ਡਈ ਮਨਜੋਤ ਨੂੰ ਤੇ ਕਹਿੰਦਾ ਇਹਦਾ ਨਾਂ ਨੀਰੂ ਆ ਤੇ ਉੱਥੇ ਕੰਮ ਕਰਦੀ ਸੀਗੀ ਇਹਦੇ ਨਾਨਕਿਆਂ ਦੇ ਘਰ, ਤੇ ਆਹ ਸਾਡੀ ਕੁੜੀ ਕਮਲੀ ਨੇ ਉਹਨੂੰ ਲੈਣ ਦਾ ਬਦੋ ਬਦੀ ਵੀ ਮੈਂ ਇਹਨੂੰ ਨਾਲ ਲੈ ਕੇ ਹੀ ਜਾਣਾ ਵਾ। ਪੁੱਤ ਤੂੰ ਕੀ ਕਰਨ ਨੂੰ ਲਿਆਂਦੀ ਆ?
ਚਲ ਕੰਮ ਦਾ ਤਾਂ ਚੰਗਾ ਕਰ ਲੂਗੀ।
ਕਿਉਂ ਲਿਆਂਦੀ ਤੂੰ ਨਾਲ?
ਮੇਰੇ ਨਾਲ ਖੇਡਦੇ ਸੀਗੇ, ਫਿਰ ਮੈਂ ਲੈ ਆਈ।
ਪੁੱਤ ਨਹੀਂ, ਏਦਾਂ ਥੋੜੀ ਹੁੰਦਾ ਵਾ। ਹੁਣ ਨਾਨੀ ਪਿੰਡ ਫੇਰ ਜਾਏਂਗੀ, ਉੱਥੇ ਫੇਰ ਕੋਈ ਹੋਊ ਤੇ ਫੇਰ ਆਖੇਂਗੀ ਨਾਲ ਹੀ ਖੜਨਾ। ਇੱਥੇ ਅਸੀਂ ਚਾਰ ਪਾਉਣਾ ਇਹਨਾਂ ਨੂੰ ਇਕੱਠੀਆਂ ਕਰ ਕਰਕੇ ਇੰਨੇ ਜਾਣਿਆਂ ਦਾ।
ਮੰਮੀ, ਉਹ ਕਹਿੰਦੀ ਮੇਰੇ ਨਾਲ ਖੇਡਦੀ ਆ। ਮਨਜੋਤ ਭਾਜੀ ਕਹਿੰਦਾ ਕੰਮ ਵਾਸਤੇ ਲਿਆਂਦੀ ਆ, ਖੇਡਿਆ ਕਰਨਾ ਇਹਨੇ ਇਹਦੇ ਨਾਲ ਕਿ ਕੰਮ ਕਰਿਆ ਕਰਨਾ ਵਾ?
अरे काम करूंगी मैं, सारा काम आता है मुझे।
ਹੁਣ ਮੈਨੂੰ
ਫਿਰ ਜਦੋਂ ਵਿਹਲੇ ਹੋਊਗਾ ਉਦੋਂ ਖੇਡਿਆ ਕਰਾਂਗੇ ਨਾ।
ਵਿਹਲੇ ਸਾਡੇ ਘਰ 'ਚ ਹੋਇਆ ਕਿੱਥੇ ਜਾਂਦਾ, ਸਾਰਾ ਦਿਨ ਤਾਂ ਕੰਮ ਨਹੀਂ ਮੁੱਕਦਾ।
कितनी प्यारी बच्ची है, कैसे बोल रही है इसके साथ तुम? ਨੀ ਭੈਣਾ,
ਉਹਨੇ ਤਾਂ ਸਕੂਲ ਚਲ ਜਿਆ ਕਰਨਾ ਵਾ ਤੇ ਤੂੰ ਮਗਰੋਂ ਉੱਥੇ ਕਿਹਦੇ ਨਾਲ ਖੇਡਿਆ ਕਰਨਾ ਵਾ?
ਮੰਮੀ ਇਹ ਖੇਡਣ ਵਾਲੀ ਹੈ, ਦੱਸ ਪਹਿਲਾਂ।
ਨਹੀਂ ਆਂਦੀ ਨਾ ਸਮਰੀਤ ਨਾਲ ਖੇਡਿਆ ਕਰਨਾ, ਇਹਨੇ ਤਾਂ ਸਕੂਲ ਚਲ ਜਿਆ ਕਰਨਾ ਸਮਰੀਤ ਨੇ।
अरे तो मैं काम करा करूंगी।
ਸਾਨੂੰ ਨੀ ਲੋੜ ਬਾਬਾ ਏਦਾਂ ਦੀ, ਕੀਤਾ ਕਿੱਥੋਂ ਆਈ ਤੇ ਕਿੱਥੋਂ ਨਹੀਂ, ਉਹੋ ਜਿਹੀ ਸਾਡੀ ਆ ਨਿਆਣੀ ਜੀ ਲੈ ਆਈ ਆ ਨਾਲ।
ਤੇ ਮੰਮੀ ਬੋਲਣਾ ਮੈਨੂੰ ਦੱਸਣ ਡਈ ਵੀ ਤੂੰ ਉਹਦੇ ਨਾਲ ਕਿੱਦਾਂ ਬੋਲਦੀ ਆ, ਹੱਦ ਆ ਦੱਸ ਇਹਦੇ ਵਾਲੀ।
ਆਹੋ, ਇਹ ਸਾਡੇ ਘਰ ਆਣ ਕੇ ਤੇ ਸਾਨੂੰ ਮੱਤਾਂ ਦੇਣ ਡਈ ਆ।
अरे मैंने तुम्हें पहले ही बोला था कि मुझे ना लेकर जाओ।
ਕਿਉਂ ਲਿਆਂਦਾ ਸਮਰੀਤ? ਤੂੰ ਨਹੀਂ ਲਿਆਉਣਾ ਪੁੱਤ, ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਚੱਲ ਮੰਮੀ ਉਹ ਕੋਈ ਨਹੀਂ, ਕੰਮ ਕਾਰ ਕਰ ਲਿਆ ਕਰੂਗੀ, ਫਿਰ ਕੀ ਆ।
ਕੰਮ ਤੇ ਕਰਿਆ ਕਰੋਗੇ, ਏਦਾਂ ਤੇ ਰੋਜ਼ ਲੜਿਆ ਕਰੋਗੇ ਤੁਸੀਂ।
ਉਹ ਨਹੀਂ ਲੜਦੇ ਮੰਮੀ, ਉਹਦੇ ਨਵੀਂ ਨਵੀਂ ਆ ਹਜੇ, ਤਾਂ ਆ ਗਿਆ ਉੱਤੇ ਪਾਣੀ ਡੁੱਲ ਗਿਆ ਇਹ ਤਾਂ ਗੁੱਸਾ ਆਇਆ ਵਾ।
क्या हुआ, तुम क्यों उदास हो इतनी, क्या हुआ?
ਤੁਸੀਂ ਨਾ ਬਹੁਤਾ ਕਹੋ ਵਿੱਚ।
ਹਾਏ, ਏਦਾਂ ਹੱਥ ਨਾ ਲਾ ਕੁੜੀ ਦੇ ਮੂੰਹ ਨੂੰ ਬਾਰ-ਬਾਰ।
ਕੁਛ ਨਹੀਂ ਹੁੰਦਾ ਦਾਦੀ।
ਹਾਂ, ਚੱਲ ਠੀਕ ਆ, ਚਾਹ ਚੂ ਬਣਾਓ ਫਿਰ। ਮਨਜੋਤ ਨੇ ਵੀ ਘੁੱਟ ਪੀਣੀ ਹੋਣੀ ਤੇ ਉੱਥੋਂ ਚਾਹ ਪੀਤੀ ਤੇ ਉਦਾਂ ਹੀ ਆ ਗਿਆ ਵਾ।
ਆਹੋ, ਬਣਾਉਣ ਲੱਗੀ ਮੈਂ ਭਾਜੀ ਵਾਸਤੇ ਚਾਹ।
ਆਹੋ।
ਚੱਲ ਉੱਠ, ਭਾਂਡੇ ਪਏ ਮਾਂਜਣ ਵਾਲੇ ਰਸੋਈ ਚ, ਥੋੜੇ ਜਿਹੇ ਮਾਂਜ ਦੇ।
ਹਾਏ ਚਾਚੀ, ਹਜੇ ਤਾਂ ਆਏ ਨਹੀਂ, ਹੁਣੇ ਕੰਮ ਕਰਨ ਡਿਆ ਪਿਆ ਵਾ।
ਤੇ ਹੋਰ ਇਹਨੇ ਕਦੋਂ ਕੱਢਣਾ ਵਾ ਕੰਮ, ਦੱਸ।
ਹਾਏ, ਹਜੇ ਤਾਂ ਹੁਣੇ ਗਏ, ਇਹਨੂੰ ਥੋੜਾ ਰੈਸਟ ਕਰ ਲੈਣ ਦੋ ਤੇ ਤਾਂ ਆਉਂਦੇ ਹੀ ਗਿਆ ਤਾਂ ਕਿ ਜਾਓ ਚਾਹ ਪਾਣੀ ਬਣਾਓ।
कोई कोई बात नहीं बच्चे, बर्तन ही तो साफ करने हैं, मैं कर देती हूँ, कोई बात नहीं है।
ਚੱਲ ਇੱਧਰ ਆ। ਸਮਰੀਤ, ਆ ਗਈ ਤੇਰੀ ਡੇਟ ਸ਼ੀਟ, ਆ ਤੈਨੂੰ ਮੈਂ ਅੰਦਰ ਆ ਪੜਾਵਾਂ।
ਮੈਨੂੰ ਆਉਂਦਾ ਸਾਰਾ।
ਚੱਲ ਆ, ਮੈਂ ਤੇਰੀ ਰਿਵੀਜ਼ਨ ਕਰਾਵਾਂ, ਆ ਜਾ ਆ ਜਾ ਇੱਧਰ, ਚੱਲ ਚੱਲ ਅੱਗੇ ਚੱਲ ਚੱਲ।
पढ़ लो पढ़ लो, चलो।
ਸੁੱਖ, ਇਹਦੇ ਨਾਲ ਸਿਰ ਬਥੇਰਾ ਖਪਾਉਣਾ ਪੈਣਾ ਵਾ ਜੇ ਏਦਾਂ ਇਹਨੂੰ ਕੰਮ ਦੀ ਕਿੱਥੋਂ ਸਮਝ ਲੱਗ ਜੂਗੀ? ਅਸੀਂ ਆਪਣਾ ਘਰ ਆਪਣੇ ਤਰੀਕੇ ਨਾਲ ਕਰਦੇ ਆ ਕੰਮ, ਇਹ ਕੀ ਪਤਾ ਕਿੱਦਾਂ ਦਾ ਕੰਮ ਐਲਾ ਕਟੈਲਾ ਕਰਦੀ, ਕੀ ਕਰਦੀ ਕੀ ਨਹੀਂ।
ਕੋਈ ਨਹੀਂ ਮੰਮੀ, ਮੈਂ ਭਾਂਡੇ ਮਜਾ ਕੇ ਹੁਣੇ ਵੇਖ ਲੈਣਾ ਵਾ।
ਆਹੋ, ਤੇ ਸਵੇਰੇ ਸਵਾਤੇ ਝਾੜੂ ਪੋਚੇ ਦਾ ਹੀ ਪਹਿਲਾਂ ਕਰਾਵੀਂ ਚੰਗਾ।
ਆ ਜਾਓ।
अम्मा जी टेंशन मत लो, मैं काम बहुत अच्छे से करती हूँ।
ਅੰਮਾ ਉਮਾ ਨਾ ਮੈਨੂੰ ਬੋਲ, ਚੱਲ ਜਾ, ਕੁੜੀ ਕਹਿਣ ਡਈ ਜਾ ਕੰਮ ਕਰ ਤੂੰ, ਕੋਈ ਨਹੀਂ ਵੇਖ ਲਾਂਗੇ।
ਚੱਲ ਆ ਜਾ ਆ ਜਾ ਆ ਜਾ।
ਅੰਮਾ ਵਾਲੀ ਆ ਗਈ ਵੱਡੀ ਏ।
ਕੀ ਬੋਲਿਆ ਵਾ?
कुछ नहीं, मैंने तो कुछ भी नहीं बोला।